ਕਹਿੰਦੇ ਨੇ ਕਿ ਜ਼ਿੰਦਗੀ ਦੀ ਗੱਡੀ ਦੇ pati patni ਦੋ ਪਹੀਏ ਹੁੰਦੇ ਨੇ, ਜੋ ਸਾਰੀ ਉਮਰ ਇੱਕ ਦੂਜੇ ਦੇ ਨਾਲ ਚੱਲਦੇ ਨੇ। ਜੇ ਇਹਨਾਂ ਵਿੱਚੋਂ ਇੱਕ ਪਹੀਆ ਵੀ ਟੁੱਟ ਜਾਵੇ ਤਾਂ ਜ਼ਿੰਦਗੀ ਦੀ ਗੱਡੀ ਰੁਕ ਜਾਂਦੀ ਹੈ। ਜੇ ਆਪਾਂ ਕਹੀਏ ਕਿ pati patni ਦੀ ਜੇ ਆਪਸ ਵਿੱਚ ਬਣਦੀ ਹੈ ਤਾਂ ਜ਼ਿੰਦਗੀ ਸਵਰਗ ਹੈ, ਪਰ ਜੇ ਕਿਤੇ ਨਹੀਂ ਬਣਦੀ ਤਾਂ ਜ਼ਿੰਦਗੀ ਨਰਕ ਹੈ। ਜਾਣੀ pati patni ਦਾ ਜੋ ਰਿਸ਼ਤਾ ਉਹ ਬੜਾ ਹੀ ਅਨਮੋਲ ਰਿਸ਼ਤਾ ਗਾ। ਅੱਜ ਦੀ ਸੱਚੀ ਘਟਨਾ ਦੇ ਵਿੱਚ ਪਤੀ ਨੇ ਆਪਣੀ ਪਤਨੀ ਦੇ ਨਾਲ ਜੋ ਕੀਤਾ ਉਹ ਬੜਾ ਹੀ ਸ਼ਰਮਸ਼ਾਰ ਕਰਨ ਵਾਲਾ ਹੈ। ਜਦੋਂ ਤੁਸੀਂ ਵੀ ਇਸ ਘਟਨਾ ਨੂੰ ਸੁਣੋਗੇ ਤਾਂ ਤੁਹਾਨੂੰ ਯਕੀਨ ਨਹੀਂ ਆਵੇਗਾ ਕਿ ਇੱਕ ਪਤੀ ਆਪਣੀ ਪਤਨੀ ਦੇ ਨਾਲ ਐਦਾਂ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਪਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਝਾਰਖੰਡ, ਝਾਰਖੰਡ ਦਾ ਜ਼ਿਲ੍ਹਾ ਧਨਬਾਦ, ਇਸ ਦਾ ਥਾਣਾ ਪੁਟਕੀ, ਥਾਣੇ ਦੇ ਅਧੀਨ ਇੱਕ ਇਲਾਕਾ ਹੈ ਸ਼੍ਰੀਨਗਰ ਕਲੋਨੀ। ਗੱਲ ਹੈ ਅੱਠ ਨਵੰਬਰ ਦੋ ਹਜ਼ਾਰ ਚੌਵੀ ਦੇ ਸਵੇਰ ਤਕਰੀਬਨ ਛੇ ਸੱਤ ਵਜੇ ਇੱਥੋਂ ਦੇ ਇੱਕ ਘਰ ਵਿੱਚੋਂ ਚੀਕਾਂ ਦੀ, ਰੋਣ ਦੀ ਆਵਾਜ਼ ਆਉਂਦੀ ਹੈ। ਜਦੋਂ ਆਸੇ-ਪਾਸੇ ਵਾਲਿਆਂ ਨੂੰ ਇਹ ਆਵਾਜ਼ ਸੁਣਦੀ ਹੈ ਤਾਂ ਉਹ ਉਸ ਘਰ ਵੱਲ ਭੱਜਦੇ ਨੇ। ਘਰ ਨੂੰ ਬਾਹਰੋਂ ਕੁੰਡਾ ਲੱਗਿਆ ਹੁੰਦਾ ਹੈ ਤੇ ਉਸ ਦਾ ਕੁੰਡਾ ਖੋਲ੍ਹਿਆ ਜਾਂਦਾ ਹੈ। ਕੁੰਡਾ ਖੋਲ੍ਹ ਕੇ ਜਦੋਂ ਅੰਦਰ ਦੇਖਿਆ ਜਾਂਦਾ ਹੈ ਤਾਂ ਜੋ ਮੰਜ਼ਰ ਸੀ ਬੜਾ ਹੀ ਭਿਆਨਕ ਸੀ। ਇਸ ਘਰ ਵਿੱਚ ਰਹਿਣ ਵਾਲੀ ਮੀਰਾ ਜੋ ਕਿ ਖੂਨ ਦੇ ਨਾਲ ਲੱਥ-ਪੱਥ ਪਈ ਸੀ ਤੇ ਇਸ ਦਾ ਚਾਰ ਪੰਜ ਸਾਲਾਂ ਦਾ ਬੱਚਾ ਇਸ ਦੇ ਕੋਲ ਰੋ ਰਿਹਾ ਸੀ। ਹੁਣ ਮੀਰਾ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ, ਪਰ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਮੌਕੇ ਤੇ ਪੁਲਿਸ ਆਉਂਦੀ ਹੈ ਤੇ ਮੀਰਾ ਦੇ ਪਤੀ ਲੱਲਨ ਪਾਸਵਾਨ ਦੀ ਤਲਾਸ਼ ਕੀਤੀ ਜਾਂਦੀ ਹੈ ਕਿ ਆਖਰ ਉਹ ਕਿੱਥੇ ਹੈ, ਉਹ ਗਾਇਬ ਕਿਉਂ ਹੋ ਗਿਆ। ਮੀਰਾ ਦੇ ਪੇਕਿਆਂ ਨੂੰ ਵੀ ਖਬਰ ਕਰ ਦਿੱਤੀ ਜਾਂਦੀ ਹੈ। ਜੋ ਮੀਰਾ ਦੀ ਮਾਂ ਹੁੰਦੀ ਹੈ ਉਸ ਦਾ ਨਾਂ ਸੋਨੀ ਦੇਵੀ ਹੁੰਦਾ ਹੈ। ਉਹ ਆਉਂਦੀ ਹੈ, ਉਹ ਦੱਸਦੀ ਹੈ ਕਿ ਮੀਰਾ ਤੇ ਲੱਲਨ ਪਾਸਵਾਨ ਦਾ ਵਿਆਹ ਤੇਰਾਂ ਜੂਨ ਦੋ ਹਜ਼ਾਰ ਗਿਆਰਾਂ ਨੂੰ ਹੋਇਆ ਸੀ ਤੇ ਜੋ ਮੀਰਾ ਸੀ ਉਹ ਆਪਣੇ ਪਤੀ ਦੇ ਨਾਲ ਝਗੜਾ ਕਰਕੇ ਤਕਰੀਬਨ ਹਫ਼ਤਾ ਪਹਿਲਾਂ ਪੇਕੇ ਚਲੀ ਗਈ ਸੀ ਪਟਨਾ, ਤੇ ਉਸ ਤੋਂ ਬਾਅਦ ਜੋ ਲੱਲਨ ਸੀ ਉਹ ਮੀਰਾ ਨੂੰ ਪੇਕਿਆਂ ਤੋਂ ਲੈ ਆਇਆ ਸੀ ਸੱਤ ਨਵੰਬਰ ਦੋ ਹਜ਼ਾਰ ਚੌਵੀ ਨੂੰ। ਪਰ ਅੱਠ ਨਵੰਬਰ ਦੋ ਹਜ਼ਾਰ ਚੌਵੀ ਦੀ ਸਵੇਰ ਨੂੰ ਜੋ ਮੀਰਾ ਹੁੰਦੀ ਹੈ ਉਸ ਦੇ ਸੱਟਾਂ ਮਾਰੀਆਂ ਜਾਂਦੀਆਂ ਤੇ ਜਿਸ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਪੁਲਿਸ ਦਾ ਸ਼ੱਕ ਲੱਲਨ ਦੇ ਉੱਤੇ ਜਾਂਦਾ ਹੈ ਕਿ ਇਹ ਕੰਮ ਲੱਲਨ ਨੇ ਕੀਤਾ, ਕਿਉਂਕਿ ਜੋ ਲੱਲਨ ਅਤੇ ਮੀਰਾ ਸੀ ਇਹਨਾਂ ਦੋਨਾਂ ਦੇ ਰਿਸ਼ਤੇ ਸਹੀ ਨਹੀਂ ਸੀ।
ਮੀਰਾ ਲੜ ਕੇ ਹੀ ਪੇਕੇ ਗਈ ਸੀ। ਫਿਰ ਜੋ ਲੱਲਨ ਸੀ ਉਹ ਆਪਣੀ ਸੱਸ ਤੋਂ ਤੇ ਮੀਰਾ ਤੋਂ ਮਾਫੀ ਮੰਗ ਕੇ ਮੀਰਾ ਨੂੰ ਆਪਣੇ ਨਾਲ ਲੈ ਆਇਆ ਸੀ। ਇਹ ਗੱਲ ਸੁਭਾਵਿਕ ਸੀ ਕਿ ਜੋ ਇਹ ਮੀਰਾ ਦਾ ਕਤਲ ਹੋਇਆ, ਇਸ ਪਿੱਛੇ ਲੱਲਣ ਦਾ ਹੀ ਹੱਥ ਹੈ। ਹੁਣ ਲੱਲਨ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਲੱਲਨ ਦਾ ਪੁਲਿਸ ਨੂੰ ਕਿਤੇ ਵੀ ਕੁਝ ਪਤਾ ਨਹੀਂ ਲੱਗਦਾ। ਲੱਲਨ ਦੇ ਮੋਬਾਈਲ ਫੋਨ ਦੀ ਲੋਕੇਸ਼ਨ ਕਢਾਈ ਜਾਂਦੀ ਹੈ ਤਾਂ ਲੋਕੇਸ਼ਨ ਆਉਂਦੀ ਹੈ ਬਿਹਾਰ ਦੇ ਨਵਾਦਾ ਦੇ ਵਿੱਚ। ਤਾਂ ਹੁਣ ਪੁਲਿਸ ਇਸ ਲੋਕੇਸ਼ਨ ਤੇ ਪਹੁੰਚਦੀ ਹੈ ਤੇ ਆਖਰ ਲੱਲਨ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜੋ ਇਹ ਕਹਾਣੀ ਦੱਸਦਾ ਹੈ ਉਹ ਸੁਣ ਕੇ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਆ ਤੇ ਜੋ ਸੱਚ ਲੋਕਾਂ ਦੇ ਸਾਹਮਣੇ ਆਉਂਦਾ ਉਹ ਸੁਣ ਕੇ ਲੋਕਾਂ ਨੂੰ ਲੱਗਦਾ ਹੈ ਕਿ ਇੱਕ ਪਤੀ ਆਪਣੀ ਪਤਨੀ ਦੇ ਨਾਲ ਐਦਾਂ ਕਿਵੇਂ ਕਰ ਸਕਦਾ। ਉਹ ਦੱਸਦਾ ਹੈ ਕਿ ਮੇਰਾ ਮੀਰਾ ਦੇ ਨਾਲ ਵਿਆਹ ਹੋਇਆ, ਜ਼ਿੰਦਗੀ ਅੱਛੀ ਚੱਲ ਰਹੀ ਸੀ, ਦੋ ਇਹਨਾਂ ਦੇ ਮੁੰਡੇ ਹੋ ਗਏ ਤੇ ਮੀਰਾ ਦੇ ਪੇਟ ਦੇ ਵਿੱਚ ਪਥਰੀ ਹੋ ਗਈ। ਜੋ ਲੱਲਨ ਸੀ ਉਹ auto ਚਲਾਉਂਦਾ ਸੀ, ਪਥਰੀ ਦਾ ਆਪਰੇਸ਼ਨ ਕਰਵਾਉਣਾ ਸੀ, ਉਸ ਵਾਸਤੇ ਪੈਸਿਆਂ ਦੀ ਲੋੜ ਸੀ। ਲੱਲਨ ਨੇ ਲੋਕਾਂ ਤੋਂ ਪੈਸੇ ਉਧਾਰ ਲੈ ਲਏ ਤੇ ਹੁਣ ਮੀਰਾ ਦਾ ਆਪਰੇਸ਼ਨ ਕਰਵਾ ਦਿੱਤਾ। ਮੀਰਾ ਠੀਕ ਹੋ ਗਈ ਤੇ ਲੱਲਨ ਨੇ ਹੋਰ ਵੀ ਜੋ ਲੋਕ ਸੀ ਉਹਨਾਂ ਤੋਂ ਪੈਸੇ ਉਧਾਰ ਲੈਤੇ ਹੋਏ ਸੀ। ਹੁਣ ਜੋ ਪੈਸੇ ਦੇਣ ਵਾਲੇ ਸੀ ਉਹ ਲੱਲਨ ਤੋਂ ਆਪਣੇ ਪੈਸੇ ਵਾਪਸ ਮੰਗ ਰਹੇ ਸੀ, ਉਸ ਉੱਪਰ ਵਿਆਜ ਵੀ ਲੱਗ ਰਿਹਾ ਸੀ। ਲੱਲਨ auto ਚਲਾਉਂਦਾ ਸੀ, ਪਰ ਉਸ ਕੋਲ ਇੰਨੇ ਪੈਸੇ ਨਹੀਂ ਸੀ ਤਾਂ ਜੋ ਉਹ ਆਪਣਾ ਕਰਜ਼ ਚੁਕਾ ਸਕੇ। ਉਹ ਮੀਰਾ ਨੂੰ ਕਹਿੰਦਾ ਕਿ ਆਪਣੇ ਪੇਕਿਆਂ ਤੋਂ ਪੈਸੇ ਲੈ ਕੇ ਆ, ਪਰ ਮੀਰਾ ਦੇ ਪੇਕੇ ਵੀ ਗਰੀਬ ਹੀ ਸੀ, ਇਸ ਕਰਕੇ ਮੀਰਾ ਆਪਣੇ ਪੇਕਿਆਂ ਤੋਂ ਪੈਸੇ ਨਹੀਂ ਲਿਆ ਸਕਦੀ ਸੀ। ਪਰ ਲੱਲਨ ਉੱਪਰ ਜਿਨ੍ਹਾਂ ਨੇ ਉਸ ਨੂੰ ਪੈਸੇ ਦਿੱਤੇ ਸੀ ਉਹ ਦਬਾਅ ਪਾ ਰਹੇ ਸੀ ਕਿ ਸਾਡੇ ਪੈਸੇ ਮੋੜ, ਜਿੱਥੋਂ ਮਰਜ਼ੀ ਲਿਆ ਕੇ ਦੇ। ਇੱਕ ਬੰਦਾ ਉਸ ਨੂੰ ਕਹਿੰਦਾ ਕਿ ਚਾਹੇ ਤੂੰ ਆਪਣੇ ਆਪ ਨੂੰ ਵੇਚ, ਚਾਹੇ ਆਪਣੀ ਔਰਤ ਨੂੰ ਵੇਚ, ਮੈਨੂੰ ਪੈਸੇ ਚਾਹੀਦੇ ਆ। ਜਦੋਂ ਇਹ ਗੱਲ ਲੱਲਨ ਨੇ ਸੁਣੀ ਤਾਂ ਲੱਲਨ ਦੇ ਦਿਮਾਗ ਦੇ ਵਿੱਚ ਇੱਕ ਪਲਾਨ ਆਇਆ। ਉਸ ਨੇ ਉਸ ਕਰਜ਼ ਦੇਣ ਵਾਲੇ ਨੂੰ ਹੀ ਕਹਿ ਦਿੱਤਾ ਕਿ ਜੇ ਤੈਨੂੰ ਐਦਾਂ ਹੀ ਲੱਗਦਾ ਤੂੰ ਮੇਰੀ ਘਰਵਾਲੀ ਨਾਲ ਸੰਬੰਧ ਬਣਾ ਕੇ ਆਪਣੇ ਪੈਸੇ ਬਰਾਬਰ ਕਰ ਲੈ। ਹੁਣ ਜੋ ਲੱਲਨ ਹੁੰਦਾ ਉਹ ਕਰਜ਼ਦਾਰ ਨੂੰ ਆਪਣੀ ਘਰਵਾਲੀ ਕੋਲ ਲੈ ਆਉਂਦਾ ਹੈ ਤੇ ਮੀਰਾ ਨੂੰ ਕਹਿੰਦਾ ਕਿ ਇਸ ਨਾਲ ਸੰਬੰਧ ਬਣਾ। ਮੀਰਾ ਇਸ ਗੱਲ ਦਾ ਵਿਰੋਧ ਕਰਦੀ ਹੈ, ਪਰ ਜਦੋਂ ਉਸ ਨੂੰ ਜ਼ਿਆਦਾ ਕੰਪੈਲ ਕੀਤਾ ਜਾਂਦਾ ਹੈ ਤਾਂ ਹੁਣ ਮੀਰਾ ਮਜਬੂਰ ਹੋ ਜਾਂਦੀ ਹੈ ਉਸ ਬੰਦੇ ਦੇ ਨਾਲ ਸੰਬੰਧ ਬਣਾਉਣ ਲਈ।
ਹੁਣ ਲੱਲਣ ਐਦਾਂ ਹੀ ਕਰਦਾ ਹੈ, ਜਿਨ੍ਹਾਂ ਤੋਂ ਕਰਜ਼ਾ ਲੈਤਾ ਹੋਇਆ ਸੀ ਉਹਨਾਂ ਨੂੰ ਘਰ ਵਿੱਚ ਲੈ ਕੇ ਆਉਂਦਾ ਤੇ ਕਹਿੰਦਾ ਕਿ ਤੁਸੀਂ ਮੇਰੀ ਘਰ ਵਾਲੀ ਨਾਲ ਸੰਬੰਧ ਬਣਾ ਕੇ ਆਪਣਾ ਕਰਜ਼ਾ ਪੂਰਾ ਕਰ ਲਓ। ਹੁਣ ਤਾਂ ਜੋ ਲੱਲਣ ਸੀ ਉਹ ਆਮ ਲੋਕਾਂ ਨੂੰ ਵੀ ਕਹਿਣ ਲੱਗ ਗਿਆ ਸੀ ਕਿ ਜੇ ਤੁਸੀਂ ਮਜ਼ੇ ਲੈਣੇ ਆ, ਮੈਨੂੰ ਪੈਸੇ ਦੇ ਦਿਓ ਤੇ ਮੇਰੀ ਘਰਵਾਲੀ ਨਾਲ ਸੰਬੰਧ ਬਣਾ ਲਓ। ਇਸ ਗੱਲ ਤੋਂ ਮੀਰਾ ਬਹੁਤ ਜ਼ਿਆਦਾ ਦੁਖੀ ਹੋ ਜਾਂਦੀ ਹੈ ਤੇ ਆਖਰ ਉਹ ਆਪਣਾ ਘਰ ਛੱਡ ਕੇ ਆਪਣੀ ਮਾਂ ਕੋਲ ਪੇਕੇ ਚਲੀ ਜਾਂਦੀ ਹੈ ਤੇ ਇਹ ਗੱਲ ਉਹ ਆਪਣੀ ਮਾਂ ਨੂੰ ਵੀ ਦੱਸਦੀ ਹੈ, ਪਰ ਮਾਂ ਨੇ ਇਹ ਗੱਲ ਆਪਣੇ ਕੋਲ ਹੀ ਰੱਖੀ ਕਿਉਂਕਿ ਇਹ ਬੜੀ ਵੱਡੀ ਬਦਨਾਮੀ ਵਾਲੀ ਗੱਲ ਸੀ। ਉਸ ਤੋਂ ਬਾਅਦ ਲੱਲਣ ਹੁਣ ਆਪਣੇ ਸਹੁਰੇ ਜਾਂਦਾ ਹੈ, ਜਾਣੀ ਮੀਰਾ ਕੋਲ ਜਾਂਦਾ ਹੈ, ਆਪਣੀ ਸੱਸ ਦੀਆਂ ਮਿੰਨਤਾਂ ਕਰਦਾ, ਮੀਰਾ ਦੀਆਂ ਮਿੰਨਤਾਂ ਕਰਦਾ ਕਿ ਐਦਾਂ ਦਾ ਮੈਂ ਕੁਝ ਵੀ ਅੱਗੇ ਤੋਂ ਨਹੀਂ ਕਰਾਂਗਾ, ਮਾਫੀ ਮੰਗਦਾ ਹੈ ਤੇ ਮੀਰਾ ਨੂੰ ਆਪਣੇ ਨਾਲ ਲੈ ਆਉਂਦਾ ਹੈ। ਸੱਤ ਨਵੰਬਰ ਨੂੰ ਆਪਣੇ ਨਾਲ ਲਿਆ ਕੇ ਉਸ ਤੋਂ ਬਾਅਦ ਫਿਰ ਉਸ ਨੂੰ ਉਹੀ ਗੱਲ ਲਈ ਮਜਬੂਰ ਕਰਦਾ ਹੈ। ਇਹਨਾਂ ਦਾ ਝਗੜਾ ਹੋ ਜਾਂਦਾ ਹੈ। ਝਗੜੇ ਤੋਂ ਬਾਅਦ ਲੱਲਣ ਗੁੱਸੇ ਵਿੱਚ ਆ ਜਾਂਦਾ ਹੈ ਤੇ ਮੀਰਾ ਦੇ ਸਿਰ ਵਿੱਚ ਕਿਸੇ ਭਾਰੀ ਚੀਜ਼ ਦੇ ਨਾਲ ਵਾਰ ਕਰਦਾ ਹੈ। ਵਾਰ ਕਰਨ ਤੋਂ ਬਾਅਦ ਲੱਲਣ ਨੂੰ ਪਤਾ ਲੱਗ ਜਾਂਦਾ ਹੈ ਕਿ ਮੀਰਾ ਹੁਣ ਨਹੀਂ ਬਚੇਗੀ। ਇਹ ਸਭ ਕੁਝ ਕਰਕੇ ਲੱਲਣ ਆਪਣੇ ਘਰ ਦੇ ਵਿੱਚੋਂ ਫਰਾਰ ਹੋ ਜਾਂਦਾ ਹੈ ਤੇ ਘਰ ਨੂੰ ਬਾਹਰੋਂ ਕੁੰਡਾ ਲਾ ਜਾਂਦਾ ਹੈ। ਪਰ ਉਸ ਤੋਂ ਬਾਅਦ ਜਦੋਂ ਆਂਢੀ ਗੁਆਂਢੀ ਚੀਕਾਂ ਸੁਣ ਕੇ, ਰੌਲਾ ਸੁਣ ਕੇ ਇਸ ਘਰ ਕੋਲ ਆਉਂਦੇ ਨੇ ਤੇ ਕੁੰਡਾ ਖੋਲ੍ਹ ਕੇ ਅੰਦਰ ਦੇਖਦੇ ਨੇ ਤਾਂ ਜੋ ਮੀਰਾ ਸੀ ਉਹ ਤੜਫ ਰਹੀ ਸੀ। ਉਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਉਸ ਦੀ ਮੌਤ ਹੋ ਜਾਂਦੀ ਹੈ ਤੇ ਲੱਲਣ ਨੂੰ ਗ੍ਰਿਫਤਾਰ ਕਰਕੇ ਪੁਲਿਸ ਵੱਲੋਂ ਕੇਸ ਦਰਜ ਕਰਕੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਪਤੀ ਨੇ ਹੀ ਆਪਣੀ ਪਤਨੀ ਦੇ ਨਾਲ ਉਹ ਕੀਤਾ ਜਿਸ ਦੀ ਸ਼ਾਇਦ ਕੋਈ ਵੀ ਕਲਪਨਾ ਨਹੀਂ ਕਰ ਸਕਦਾ। ਆਪਣੀ ਪਤਨੀ ਨੂੰ ਹੀ ਧੰਦਾ ਕਰਨ ਲਈ, ਆਪਣੀ ਪਤਨੀ ਨੂੰ ਹੀ ਦੂਜੇ ਲੋਕਾਂ ਦੇ ਨਾਲ ਸੰਬੰਧ ਬਣਾਉਣ ਲਈ ਮਜਬੂਰ ਕਰ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਿ ਇਹੋ ਜਿਹੇ ਪਤੀ ਦੇ ਨਾਲ ਕੀ ਹੋਣਾ ਚਾਹੀਦਾ, ਇਸ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਆ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।